ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ chupehra sahib ਬਾਰੇ। ਚੁਪਹਿਰਾ ਕੱਟਣਾ ਸਹੀ ਹੈ ਜਾਂ ਗਲਤ? ਕੀ ਸੱਚਮੁੱਚ ਹੀ ਚੁਪਹਿਰਾ ਕੱਟਣ ਨਾਲ ਲੋਕਾਂ ਦੇ ਦੁੱਖ ਦਰਦ ਦੂਰ ਹੋ ਰਹੇ ਹਨ? ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ। ਬਾਬਾ ਦੀਪ ਸਿੰਘ ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੀ ਤੇ ਹੁਣੇ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਗੁਰੂ ਘਰ ਵਿੱਚ ਅੰਮ੍ਰਿਤ ਵੇਲੇ ਆਉਣਾ, ਸ਼ਾਮ ਵੇਲੇ ਆਉਣਾ ਜਾਂ ਫਿਰ ਦੁਪਹਿਰੇ ਆਉਣਾ, ਕਥਾ ਕੀਰਤਨ ਸੁਣਨਾ, ਸੁਖਮਨੀ ਸਾਹਿਬ ਦਾ ਪਾਠ ਕਰਨਾ, ਜਪਜੀ ਸਾਹਿਬ ਦਾ ਪਾਠ ਕਰਨਾ, ਮੱਸਿਆ ਤੇ ਆਉਣਾ, ਪੁੰਨਿਆ ਤੇ ਆਉਣਾ, ਸੰਗਰਾਂਦ ਤੇ ਆਉਣਾ ਜਾਂ ਫਿਰ ਨਵੇਂ ਸਾਲ ਤੇ ਗੁਰੂ ਘਰ ਆਉਣਾ, ਕਿਸੇ ਵੀ ਦਿਨ ਜਦ ਗੁਰਦੁਆਰਾ ਸਾਹਿਬ ਆ ਗਏ ਫਿਰ ਕੁਝ ਵੀ ਪਖੰਡ ਨਹੀਂ ਰਹਿ ਜਾਂਦਾ। ਜਦ ਗੁਰੂ ਕੋਲ ਆ ਜਾਈਏ ਫਿਰ ਪਖੰਡ ਕਿਸ ਗੱਲ ਦਾ? ਕਿਉਂਕਿ ਜਦ ਆਪਾਂ ਗੁਰੂ ਕੋਲ ਆਈਏ ਤਾਂ ਸਾਡਾ ਜੀਵਨ ਸਫਲ ਹੋ ਜਾਂਦਾ ਹੈ। ਉਸ ਇਨਸਾਨ ਦੇ ਸਾਰੇ ਦੁੱਖ ਦਰਦ ਦੂਰ ਹੋ ਜਾਂਦੇ ਹਨ ਜੋ ਗੁਰੂ ਦੇ ਲੜ ਲੱਗ ਜਾਂਦਾ ਹੈ। ਸਿੱਖ ਜਗਤ ਵਿੱਚ ਅੱਜ ਕੱਲ੍ਹ ਚੁਪਹਿਰੇ ਦੀ ਮਰਿਆਦਾ ਬੜੀ ਚੱਲ ਰਹੀ ਹੈ ਤੇ ਇਸ ਤੇ ਕਈ ਲੋਕ ਕਿੰਤੂ ਪਰੰਤੂ ਵੀ ਕਰਦੇ ਹਨ। ਉਹ ਕਹਿੰਦੇ ਹਨ ਕਿ ਇਹ ਨਵਾਂ ਹੀ ਕੰਮ ਸ਼ੁਰੂ ਕਰ ਲਿਆ ਚੁਪਹਿਰੇ ਦਾ, ਤੇ ਕਹਿੰਦੇ ਨੇ ਕਿ ਜੇਕਰ ਬਾਣੀ ਹੀ ਦੁੱਖ ਦਰਦ ਦੂਰ ਕਰਦੀ ਹੈ ਤਾਂ ਹਸਪੀਟਲ ਕਿਉਂ ਖੋਲ੍ਹੇ ਹਨ? ਪਰ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਹਾਂ ਕਿ ਹਸਪੀਟਲ ਉਹਨਾਂ ਲਈ ਹੀ ਖੁੱਲ੍ਹੇ ਹਨ ਜੋ ਬਾਣੀ ਤੇ ਤਰਕ ਕਰਦੇ ਹਨ, ਜਿਨ੍ਹਾਂ ਦੀ ਭਾਵਨਾ ਹੈ ਤੇ ਗੁਰੂ ਤੇ ਪੂਰਾ ਵਿਸ਼ਵਾਸ ਹੈ, ਉਹਨਾਂ ਦੇ ਦੁੱਖ ਦਰਦ ਬਾਣੀ ਹੀ ਦੂਰ ਕਰਦੀ ਹੈ। ਜਿਸ ਇਨਸਾਨ ਦੇ ਅੰਦਰ ਬਾਣੀ ਟਿਕ ਗਈ ਫਿਰ ਭਾਵੇਂ ਉਹਨੂੰ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਹੋਵੇ, ਪਰ ਬਾਣੀ ਉਸ ਦਾ ਦੁੱਖ ਦਰਦ ਜ਼ਰੂਰ ਮਿਟਾ ਦਿੰਦੀ ਹੈ। ਪਰ ਫਿਰ ਵੀ ਕਈ ਲੋਕ ਚੁਪਹਿਰੇ ਸਾਹਿਬ ਦਾ ਖੰਡਨ ਕਰਦੇ ਹਨ ਤੇ ਇਸ ਨੂੰ ਪਖੰਡ ਦੱਸਦੇ ਹਨ। ਪਰ chupehra sahib ਦਾ ਖੰਡਨ ਕਰਨ ਵਾਲੇ ਲੋਕਾਂ ਨੂੰ ਪੰਜਾਬ ਵਿੱਚ ਫੈਲ ਰਿਹਾ ਸਭ ਤੋਂ ਵੱਧ ਪਖੰਡ ਨਹੀਂ ਦਿਖ ਰਿਹਾ ਜੋ ਪਾਦਰੀਆਂ ਨੇ ਫੈਲਾ ਰੱਖਿਆ ਹੈ। ਚੁਪਹਿਰੇ ਵਿੱਚ ਸ਼ਹੀਦ ਸਿੰਘਾਂ ਦੀ ਕਲਾ ਵਰਤਦੀ ਹੈ। ਬੇਅੰਤ ਸੰਗਤਾਂ ਇਕੱਠੀਆਂ ਹੋ ਕੇ ਗੁਰਦੁਆਰਾ ਸ਼ਹੀਦਗੰਜ ਅੰਮ੍ਰਿਤਸਰ ਵਿਖੇ ਚੁਪਹਿਰੇ ਸਾਹਿਬ ਵਿੱਚ ਹਿੱਸਾ ਲੈਂਦੇ ਹਨ ਤੇ ਉਹ ਸਾਰੀਆਂ ਸੰਗਤਾਂ ਪਾਠ ਕਰਦੀਆਂ ਹਨ, ਜਿਸ ਨਾਲ ਉਹਨਾਂ ਦੇ ਦੁੱਖ ਦਰਦ ਵੀ ਦੂਰ ਹੋ ਰਹੇ ਹਨ। ਇੱਕ ਦਿਨ ਵਿੱਚ ਅੱਠ ਪਹਿਰ ਹੁੰਦੇ ਹਨ ਤੇ ਅੱਠ ਪਹਿਰਾਂ ਦਾ ਚੌਥਾ ਹਿੱਸਾ ਬਣਦਾ ਹੈ ਦੋ ਪਹਿਰ, ਜੋ ਕਿ ਛੇ ਘੰਟਿਆਂ ਦਾ ਬਣਦਾ ਹੈ, ਮਤਲਬ ਕਿ ਚੌਵੀ ਘੰਟੇ ਦਾ ਚੌਥਾ ਹਿੱਸਾ। ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਛੇ ਘੰਟੇ ਜਪਜੀ ਸਾਹਿਬ, ਸੁਖਮਨੀ ਸਾਹਿਬ ਦਾ ਪਾਠ ਹੁੰਦਾ ਹੈ, ਜਿਸ ਨੂੰ ਕਿ chupehra sahib ਕਹਿੰਦੇ ਹਨ। ਹੁਣ ਤੁਸੀਂ ਆਪ ਸੋਚੋ, ਜਪਜੀ ਸਾਹਿਬ ਦਾ ਪਾਠ ਕਰਨਾ ਜਾਂ ਸੁਖਮਨੀ ਸਾਹਿਬ ਦਾ ਪਾਠ ਕਰਨਾ, ਕੀ ਇਹ ਪਖੰਡ ਹੈ? ਆਪਾਂ ਅਕਸਰ ਹੀ ਆਪਣੇ ਘਰਾਂ ਵਿੱਚ ਜਪਜੀ ਸਾਹਿਬ ਜਾਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ ਤਾਂ ਜੋ ਸਾਡਾ ਮਨ ਪਵਿੱਤਰ ਹੋਵੇ ਤੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇ। ਤੇ ਚੁਪਹਿਰੇ ਸਾਹਿਬ ਵਿੱਚ ਵੀ ਇਹੋ ਹੋ ਰਿਹਾ ਹੈ, ਸੁੱਖ ਸ਼ਾਂਤੀ ਲਈ ਬਾਣੀ ਪੜ੍ਹੀ ਜਾ ਰਹੀ ਹੈ। ਪਖੰਡ ਤਾਂ ਆਪਾਂ ਇਸ ਨੂੰ ਤਾਂ ਕਹਿ ਸਕਦੇ ਹਾਂ ਜੇਕਰ ਉੱਥੇ ਕਿਸੇ ਤੰਤਰ ਮੰਤਰ ਦਾ ਜਾਪ ਹੁੰਦਾ ਜਾਂ ਫਿਰ ਉੱਥੇ ਕੋਈ ਟੂਣਾ ਟੱਪਾ ਹੁੰਦਾ। ਬਾਣੀ ਚਾਹੇ ਅੰਮ੍ਰਿਤ ਵੇਲੇ ਪੜ੍ਹਨੀ ਹੋਵੇ, ਚਾਹੇ ਸੰਧਿਆ ਵੇਲੇ ਪੜ੍ਹਨੀ ਹੋਵੇ ਜਾਂ ਫਿਰ ਚੁਪਹਿਰੇ ਸਾਹਿਬ ਵਿੱਚ ਪੜ੍ਹਨੀ ਹੋਵੇ, ਦੁੱਖ ਤੇ ਰੋਗ ਜ਼ਰੂਰ ਦੂਰ ਹੋਣਗੇ।
ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ ਕਿ ਸਿੱਖਾਂ ਲਈ ਸਭ ਤੋਂ ਜ਼ਰੂਰੀ ਹੈ ਅੰਮ੍ਰਿਤ ਵੇਲਾ, ਤੇ ਉਸ ਸਮੇਂ ਬਾਣੀ ਪੜ੍ਹਨ ਦਾ ਫਲ ਸਭ ਤੋਂ ਜ਼ਿਆਦਾ ਮਿਲਦਾ ਹੈ, ਕਿਉਂਕਿ ਉਸ ਸਮੇਂ ਸਾਡਾ ਦਿਮਾਗ ਬਿਲਕੁਲ ਫਰੈਸ਼ ਹੁੰਦਾ ਹੈ ਤੇ ਉਸ ਸਮੇਂ ਬਾਣੀ ਪੜ੍ਹਨ ਦਾ ਫਲ ਸਭ ਤੋਂ ਜ਼ਿਆਦਾ ਮਿਲਦਾ ਹੈ। ਪਰ ਜੇਕਰ ਬਾਣੀ ਦਸ ਵਜੇ ਪੜ੍ਹੀ ਜਾਵੇ ਤਾਂ ਫਲ ਜ਼ਰੂਰ ਘਟੇਗਾ, ਕਿਉਂਕਿ ਉਸ ਸਮੇਂ ਤੱਕ ਆਪਣੀ ਮੱਤ ਖਿੜ ਜਾਂਦੀ ਹੈ ਤੇ ਇਨਸਾਨ ਆਪਣੇ ਕੰਮਾਂ ਕਾਰਾਂ ਵਿੱਚ ਰੁੱਝ ਜਾਂਦਾ ਹੈ ਤੇ ਇਨਸਾਨ ਪੂਰੇ ਧਿਆਨ ਨਾਲ ਬਾਣੀ ਨਹੀਂ ਪੜ੍ਹ ਸਕਦਾ, ਜਿਸ ਕਾਰਨ ਅੰਮ੍ਰਿਤ ਵੇਲੇ ਪੜ੍ਹੀ ਬਾਣੀ ਨਾਲੋਂ ਫਲ ਘਟ ਜਾਂਦਾ ਹੈ। ਪਰ ਇਸ ਦਾ ਮਤਲਬ ਇਹ ਨਹੀਂ ਕਿ ਫਲ ਨਹੀਂ ਮਿਲੇਗਾ। ਅੰਮ੍ਰਿਤ ਵੇਲੇ ਵੀ ਬਾਣੀ ਪੜ੍ਹੀ ਜਾਂਦੀ ਹੈ ਤੇ ਸੰਧਿਆ ਵੇਲੇ ਵੀ। ਇਹਨਾਂ ਦੋਨੇ ਸਮਿਆਂ ਦੇ ਵਿਚਕਾਰ ਆਉਂਦਾ ਹੈ ਚੁਪਹਿਰੇ ਦਾ ਸਮਾਂ। ਇਹ ਬਹੁਤ ਵਧੀਆ ਗੱਲ ਹੈ ਕਿ ਸਿੱਖ ਸੰਗਤਾਂ ਸ਼ਹੀਦ ਸਿੰਘਾਂ ਦੇ ਅਸਥਾਨਾਂ ਤੇ ਇਕੱਠੀਆਂ ਹੋ ਰਹੀਆਂ ਹਨ ਤੇ ਬਾਣੀ ਪੜ੍ਹ ਰਹੀਆਂ ਹਨ। ਪਰ ਸਾਡੇ ਵਿੱਚ ਹੀ ਕੁਝ ਸਿੱਖ ਹਨ ਜਿਨ੍ਹਾਂ ਨੂੰ ਐਤਵਾਰ ਨੂੰ ਈਸਾਈਆਂ ਦੇ ਚਰਚ ਵਿੱਚ ਜਾਣ ਦਾ ਇੰਨਾ ਦੁੱਖ ਨਹੀਂ ਜਿੰਨਾ ਉਹਨਾਂ ਨੂੰ ਐਤਵਾਰ ਦੇ ਚੁਪਹਿਰੇ ਕੱਟਣ ਦਾ ਹੋ ਰਿਹਾ ਹੈ। chupehra sahib ਵਿੱਚ ਸਿੱਖ ਸੰਗਤਾਂ ਬਾਬਾ ਦੀਪ ਸਿੰਘ ਦੇ ਸ਼ਹੀਦੀ ਅਸਥਾਨ ਤੇ ਬਾਣੀ ਹੀ ਪੜ੍ਹ ਰਹੀਆਂ ਹਨ, ਨਾ ਕਿ ਉੱਥੇ ਕਿਸੇ ਤੰਤਰ ਮੰਤਰ ਦਾ ਜਾਪ ਹੁੰਦਾ ਹੈ। ਬਾਬਾ ਦੀਪ ਸਿੰਘ ਜੀ ਨੂੰ ਜਦੋਂ ਉਹਨਾਂ ਦੇ ਘਰ ਦੇ ਅਨੰਦਪੁਰ ਸਾਹਿਬ ਲੈ ਕੇ ਆਏ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੁੱਛਿਆ, ਇਸ ਦਾ ਨਾਮ ਕੀ ਹੈ? ਤਾਂ ਘਰ ਦੇ ਕਹਿੰਦੇ ਦੀਪਾ। ਪਰ ਖੰਡੇ ਬਾਟੇ ਦੀ ਪੌਲ ਬਖਸ਼ ਕੇ ਕਲਗੀਧਰ ਪਾਤਸ਼ਾਹ ਕਹਿੰਦੇ, ਹੁਣ ਇਹ ਦੀਪਾ ਨਹੀਂ, ਸਾਡਾ ਦੀਪ ਸਿੰਘ ਹੈ। ਤੇ ਜਿੱਥੇ chupehra sahib ਕੱਟਿਆ ਜਾਂਦਾ ਹੈ, ਇਹ ਉਹੀ ਸਥਾਨ ਹੈ ਜਿੱਥੇ ਬਾਬਾ ਦੀਪ ਸਿੰਘ ਨੇ ਇੱਕ ਹੱਥ ਵਿੱਚ ਆਪਣਾ ਕੱਟਿਆ ਹੋਇਆ ਸੀਸ ਫੜ ਕੇ ਦੂਜੇ ਹੱਥ ਨਾਲ ਮੈਦਾਨੇ ਜੰਗ ਵਿੱਚ ਖੰਡਾ ਵਾਹਿਆ ਸੀ। ਸੋ ਉਸ ਸ਼ਹੀਦੀ ਸਥਾਨ ਤੇ ਜਾ ਕੇ ਬਾਣੀ ਪੜ੍ਹਨਾ ਪਖੰਡ ਕਿਵੇਂ ਹੋ ਸਕਦਾ ਹੈ? ਚਾਹੇ ਉਹ ਸਮਾਂ ਅੰਮ੍ਰਿਤ ਵੇਲੇ ਦਾ ਹੋਵੇ, ਚਾਹੇ ਸੰਧਿਆ ਵੇਲੇ ਦਾ ਜਾਂ ਫਿਰ ਚੁਪਹਿਰੇ ਦਾ, ਬਾਣੀ ਪੜ੍ਹਨਾ ਕਦੇ ਵੀ ਪਖੰਡ ਨਹੀਂ ਹੋ ਸਕਦਾ। ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।